ਦੋਸਤੋ, ਕਿਸੇ ਵਿਆਹ ਸ਼ਾਦੀ, ਕਿਸੇ ਪਾਰਟੀ ਪ੍ਰੋਗਰਾਮ ਤੇ ਤੁਸੀਂ ਦੇਖਿਆ ਹੋਵੇਗਾ ਕਿ ਕੁਝ ਕੁ ਇਨਸਾਨ ਇਸ ਤਰ੍ਹਾਂ ਦੇ ਆਉਂਦੇ ਹਨ ਜਿਨ੍ਹਾਂ ਦੀ ਪਹਿਚਾਣ ਬਾਕੀਆਂ ਨਾਲੋਂ ਅਲੱਗ ਹੁੰਦੀ ਹੈ। ਉਹਨਾਂ ਦੀ ਚਾਲ ਢਾਲ, ਉਹਨਾਂ ਦੀ ਬੋਲ ਚਾਲ ਦਾ ਤਰੀਕਾ ਤੇ ਫਿਰ ਜਿਸ ਜਗ੍ਹਾ ਉਹ ਬੈਠ ਜਾਂਦੇ ਹਨ, ਉਸੇ ਜਗ੍ਹਾ ਤੇ ਮਹਿਫਲ ਸਜ ਜਾਂਦੀ ਹੈ। ਦੋਸਤੋ, ਇਸ ਦਾ ਕਾਰਨ ਇਹ ਨਹੀਂ ਕਿ ਉਹ ਅਮੀਰ ਇਨਸਾਨ ਹੁੰਦਾ ਹੈ ਤਾਂ ਇਸ ਤਰ੍ਹਾਂ ਹੁੰਦਾ ਹੈ। ਨਹੀਂ, ਅਮੀਰ ਇਨਸਾਨ ਤਾਂ ਉਸ ਪ੍ਰੋਗਰਾਮ ਵਿੱਚ ਹੋਰ ਵੀ ਕਈ ਆਏ ਹੁੰਦੇ ਹਨ ਅਤੇ ਉਹ ਆਪਣੀ ਕੁਰਸੀ ਲੈ ਕੇ ਕਿਸੇ ਨਾ ਕਿਸੇ ਕੋਨੇ ਵਿੱਚ ਬੈਠੇ ਰਹਿੰਦੇ ਹਨ। ਫਿਰ ਉਸ ਇਨਸਾਨ ਵਿੱਚ ਐਸਾ ਕੀ ਹੈ, ਐਸੀ ਉਸ ਵਿੱਚ ਕੀ ਚੀਜ਼ ਹੈ ਜੋ ਉਸ ਨੂੰ ਪੂਰੇ ਪ੍ਰੋਗਰਾਮ ਵਿੱਚੋਂ ਅਲੱਗ ਕਰ ਦਿੰਦੀ ਹੈ, ਉਸ ਦੀ ਇੱਕ ਅਲੱਗ ਪਹਿਚਾਣ ਬਣ ਜਾਂਦੀ ਹੈ? ਦੋਸਤੋ, ਉਸ ਕੋਲ ਕੁਝ ਐਸੇ ਗੁਣ ਹੁੰਦੇ ਹਨ ਜੋ ਉਹ ਆਪਣੇ ਆਪ ਤੇ ਅਪਲਾਈ ਕਰਦਾ ਹੈ ਤੇ ਉਹ ਸਭ ਤੋਂ ਪਹਿਲਾ ਗੁਣ ਇਹ ਹੈ ਕਿ ਉਹ ਆਪਣੀ ਤਿਆਰੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਛੱਡਦਾ ਨਹੀਂ। ਉਹ ਪੂਰੇ ਕੌਨਫੀਡੈਂਸ ਨਾਲ ਘਰੋਂ ਨਿਕਲਦਾ ਹੈ, ਕਿਉਂਕਿ ਜੇ ਤੁਹਾਡੇ ਵਿੱਚ ਇੱਕ ਵੀ ਕਮੀ ਹੋਈ ਤਾਂ ਤੁਹਾਡਾ ਪੂਰਾ ਧਿਆਨ ਉਸੇ ਕਮੀ ਵਿੱਚ ਲੱਗਾ ਰਹਿਣਾ ਹੈ। ਮੇਰਾ ਬਟਨ ਟੁੱਟਾ ਹੈ, ਮੇਰੀ ਜੁੱਤੀ ਠੀਕ ਨਹੀਂ ਜਾਂ ਮੇਰੀ ਪੱਗ ਠੀਕ ਨਹੀਂ। ਦੋਸਤੋ, ਇਹ ਛੋਟੀਆਂ-ਛੋਟੀਆਂ ਕਮੀਆਂ ਹੁੰਦੀਆਂ ਹਨ, ਪਰ ਸਾਡੇ ਕੌਨਫੀਡੈਂਸ ਵਿੱਚ ਭਾਰੀ ਗਿਰਾਵਟ ਦਾ ਕੰਮ ਕਰਦੀਆਂ ਹਨ। ਇਸ ਲਈ ਹਮੇਸ਼ਾ ਟਾਈਮ ਨਾਲ ਤਿਆਰ ਹੋਣ ਲੱਗੋ ਤੇ ਆਪਣੇ ਪੂਰੇ ਕੌਨਫੀਡੈਂਸ ਨਾਲ ਕਿਸੇ ਵੀ ਪ੍ਰੋਗਰਾਮ ਵਿੱਚ ਜਾਓ। ਆਪਣੇ ਘਰੋਂ ਜਦੋਂ ਵੀ ਨਿਕਲਣਾ ਹੈ ਤਾਂ ਤੁਹਾਨੂੰ ਪੂਰਾ ਕੌਨਫੀਡੈਂਸ ਹੋਣਾ ਚਾਹੀਦਾ ਹੈ। ਦੋਸਤੋ, ਦੂਸਰਾ ਗੁਣ ਇਹ ਹੁੰਦਾ ਹੈ ਕਿ ਉਹਨਾਂ ਦੇ ਚਿਹਰੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਮਾਣ ਹੰਕਾਰ ਨਹੀਂ ਹੁੰਦਾ। ਉਹਨਾਂ ਦੀ ਚਾਲ ਵਿੱਚ ਕੋਈ ਭੱਜ ਦੌੜ ਨਹੀਂ ਹੁੰਦੀ। ਉਹਨਾਂ ਦੀ ਇੱਕੋ ਚਾਲ, ਮਸਤ ਚਾਲੇ ਚੱਲਦੇ ਰਹਿੰਦੇ ਹਨ ਅਤੇ ਜਿਹੜਾ ਵੀ ਉਹਨਾਂ ਨੂੰ ਮਿਲਦਾ ਹੈ ਉਸ ਨੂੰ ਕਦੇ ਅਣਦੇਖਿਆ ਨਹੀਂ ਕਰਦੇ।
ਦੋਸਤੋ, ਉਹਨਾਂ ਨਾਲ ਬੋਲਣ ਵਾਲੇ ਬਹੁਤ ਹੁੰਦੇ ਹਨ ਤੇ ਉਹ ਆਪ ਘੱਟ ਬੋਲਦੇ ਪਰ ਸੁਣਦੇ ਸਾਰਿਆਂ ਦੇ ਹਨ। ਇਸੇ ਲਈ ਉਹਨਾਂ ਨਾਲ ਹਰ ਇੱਕ ਬਹਿਣਾ ਪਸੰਦ ਕਰਦਾ ਹੈ, ਕਿਉਂਕਿ ਉਹ ਹਰ ਇੱਕ ਦੀ ਗੱਲ ਵੱਲ ਧਿਆਨ ਦਿੰਦੇ ਹਨ ਤੇ ਹਰ ਇੱਕ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਬਹੁਤ ਨੇਕ ਦਿਲ ਇਨਸਾਨ ਹੈ। ਤੇ ਦੋਸਤੋ, ਉਸ ਦੇ ਜਾਣ ਪਿੱਛੋਂ ਵੀ ਉਸ ਦੀਆਂ ਲੋਕ ਤਾਰੀਫਾਂ ਕਰਦੇ ਹਨ। ਤੇ ਉਹਨਾਂ ਦੇ ਵਿੱਚ ਤੀਸਰਾ ਗੁਣ ਇਹ ਹੁੰਦਾ ਹੈ ਕਿ ਉਹ ਕਹਿਣੀ ਅਤੇ ਕਰਨੀ ਵਿੱਚ ਲਗਭਗ ਪੂਰੇ ਹੁੰਦੇ ਹਨ। ਉਹ ਕਿਸੇ ਨਾਲ ਵੀ ਝੂਠਾ ਵਾਅਦਾ ਨਹੀਂ ਕਰਦੇ ਤੇ ਜੋ ਵਾਅਦਾ ਕਰ ਲੈਂਦੇ ਹਨ, ਉਸ ਨੂੰ ਪੂਰਾ ਕਰਨ ਲਈ ਆਪਣਾ ਪੂਰਾ ਐਫਰਟ ਲਗਾ ਦਿੰਦੇ ਹਨ। ਕਿਸੇ ਦੀ ਮਦਦ ਕਰਨ ਵਿੱਚ ਪਿੱਛੇ ਹਟਦੇ ਨਹੀਂ ਅਤੇ ਮਦਦ ਕਰਕੇ ਕਿਸੇ ਨੂੰ ਚਿਤਾਰਦੇ ਵੀ ਨਹੀਂ। ਇਸੇ ਲਈ ਉਹ ਹਰ ਮਨ ਪਿਆਰੇ ਹੋ ਜਾਂਦੇ ਹਨ। ਦੋਸਤੋ, ਜ਼ਿਆਦਾਤਰ ਅਸੀਂ ਕੀ ਕਰਦੇ ਹਾਂ? ਦੋ ਚਾਰ ਦੋਸਤ ਰਲ ਮਿਲ ਕੇ ਬਹਿੰਦੇ ਹਾਂ, ਜੋ ਉਸ ਮਹਿਫਲ ਵਿੱਚ ਸ਼ਾਮਲ ਹੈ ਉਹ ਤਾਂ ਠੀਕ ਹੈ, ਜੋ ਉਸ ਮਹਿਫਲ ਵਿੱਚ ਸ਼ਾਮਲ ਨਹੀਂ ਉਸ ਦੀ ਨਿੰਦਿਆ ਚੁਗਲੀ ਕਰਨ ਲੱਗ ਜਾਂਦੇ ਹਾਂ। ਪਰ ਜੋ ਇਹਨਾਂ ਗੁਣਾਂ ਨੂੰ ਅਪਣਾ ਲੈਂਦਾ ਹੈ, ਉਹ ਆਪਣੇ ਯਾਰ ਦੋਸਤ ਨੂੰ ਸਾਈਡ ਤੇ ਕਰਕੇ ਉਸ ਨੂੰ ਉਸ ਦੀ ਸੱਚਾਈ ਦੇ ਨਾਲ ਜਾਣੂ ਕਰਵਾ ਦੇਣਾ ਬਿਹਤਰ ਸਮਝਦਾ ਹੈ। ਇਹੀ ਅਸਲ ਵਿੱਚ ਸੱਚੇ ਦੋਸਤ ਦੀ ਨਿਸ਼ਾਨੀ ਹੁੰਦੀ ਹੈ। ਜੋ ਸੱਚਾ ਦੋਸਤ ਹੈ, ਉਹ ਤੁਹਾਡੀ ਕਦੇ ਚਾਪਲੂਸੀ ਨਹੀਂ ਕਰੇਗਾ, ਤੁਹਾਡੇ ਗਲਤ ਕੰਮ ਨੂੰ ਕਦੇ ਚੰਗਾ ਨਹੀਂ ਕਹੇਗਾ, ਨਾ ਹੀ ਤੁਹਾਡੀ ਪਿੱਠ ਪਿੱਛੇ ਕਦੇ ਨਿੰਦਿਆ ਚੁਗਲੀ ਕਰੇਗਾ। ਦੋਸਤੋ, ਇਹੀ ਗੁਣ ਹੁੰਦੇ ਹਨ ਜੋ ਇਨਸਾਨ ਨੂੰ ਦੂਸਰਿਆਂ ਨਾਲੋਂ ਅਲੱਗ ਕਰਦੇ ਹਨ ਤੇ ਇਹੀ ਗੁਣ ਅਸੀਂ ਵੀ ਅਪਣਾ ਕੇ ਆਪਣੀ ਅਲੱਗ ਪਹਿਚਾਣ ਬਣਾ ਸਕਦੇ ਹਾਂ। ਤੁਹਾਨੂੰ ਵੀ ਜਦੋਂ ਕੋਈ ਯਾਰ ਦੋਸਤ ਮਿਲਦਾ ਹੈ ਤਾਂ ਉਸ ਤੋਂ ਕਦੇ ਨਿਗਾਹ ਨਾ ਚੁਰਾਓ। ਜੇ ਤੁਸੀਂ ਬੈਠੇ ਹੋ ਤਾਂ ਉਸ ਨੂੰ ਵੀ ਬੈਠਣ ਲਈ ਜ਼ਰੂਰ ਕਹੋ।
ਸੋ ਦੋਸਤੋ, ਇਹ ਵਿਚਾਰ ਤੁਹਾਨੂੰ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਟਾਈਮ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।